ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਗਾਇਸ, ਅੱਜ ਸਾਡੇ ਬਣਨੇ ਆ ਕਰੇਲੇ, ਪਰ ਅਸੀਂ ਖਾਣੇ ਨਹੀਂ ਕਿਉਂਕਿ ਇਹ ਬਹੁਤ ਕੜਵੇ ਹੁੰਦੇ। ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕੀ ਖਾਣਾ ਹੈ। ਅਸੀਂ ਅੱਜ macroni ਖਾਣੀ ਹੈ। ਕਿੱਥੇ ਗਈ? ਇਹਦੇ ਵਿੱਚ ਆ। ਤੇ ਆ ਦੇਖੋ, ਪਾਣੀ ਮੰਮਾ ਨੇ ਰੱਖਤਾ। ਪਾਣੀ ਦੇ ਵਿੱਚ ਮਸਾਲੇ ਵਗੈਰਾ ਕੁਛ ਪਾ ਕੇ ਰੱਖਤਾ ਹੋਊਗਾ ਗਰਮ ਕਰਨ ਲਈ। ਗਾਇਸ ਦੇਖੋ, ਬਾਥਰੂਮ ਸਿੰਗਰ ਮਾਈ ਬ੍ਰਦਰ। ਗਾਇਸ, ਅਸੀਂ ਚੱਲੇ ਆ ਉੱਤੇ ਤੇ ਹੁਣ ਫਿਰ ਤੋਂ ਮੀਂਹ ਪੈ ਕੇ ਹਟਿਆ ਆ। ਅਸੀਂ ਕਿਤੇ ਗਏ ਸੀ, ਪੂਰਾ ਮੀਂਹ ਪੈ ਗਿਆ ਆ ਹੁਣ ਫਿਰ ਤੋਂ ਗਾਇਸ। ਤੇ ਗਾਇਸ, ਜਿਹੜਾ ਵੈਦਰ ਆ ਉਹ ਇੰਨਾ ਵਧੀਆ ਹੋ ਚੁੱਕਿਆ ਨਾ, ਤੁਸੀਂ ਦੇਖ ਸਕਦੇ ਆ। ਤੇ ਫਲਾਵਰਸ। ਫਿਰ ਬਣਨੀ ਅੱਜ macroni, ਕਿਉਂਕਿ ਅਸੀਂ ਜਿਹੜਾ ਕਰੇਲਾ ਆ ਉਹਦੇ ਲਈ ਇੰਨੇ ਨਖਰੇ ਕਰਦੇ। ਜਦੋਂ ਹੁਣ ਭਰਵੇਂ ਕਰੇਲੇ, ਫਿਰ ਅਸੀਂ ਉਹਦਾ ਇੰਨਾ ਕੁ ਪੀਸ ਵੀ ਨਹੀਂ ਛੱਡੀਦਾ, ਪਰ ਉਹਦੇ ਜਿਹੜੇ ਪਿਆਜ਼ ਹੁੰਦੇ ਆ, ਕਰੇਲੇ ਨਹੀਂ ਕਰਦੇ। ਕਰੇਲੇ ਤਾਂ ਮੈਂ ਖਾ ਲੈਂਦੀ, ਮੇਰਾ ਬ੍ਰਦਰ ਨਹੀਂ ਖਾਂਦਾ, ਮੇਰੀ ਸਿਸਟਰ ਵੀ ਖਾ ਲੈਂਦੀ ਆ ਕਰੇਲੇ ਭਰਵੇਂ ਸਾਰਾ, ਉਹਦਾ ਬਾਹਰ ਵਾਲਾ ਮਟੀਰੀਅਲ ਵੀ ਤੇ ਅੰਦਰ ਵਾਲਾ ਵੀ ਉਹ ਖਾ ਲੈਂਦੀ ਆ। ਤੇ ਗਾਇਸ, ਆਪਾਂ ਚੱਲਦੇ ਹਾਂ ਥੱਲੇ ਤੇ ਤੁਹਾਨੂੰ ਮੈਂ ਦਿਖਾਉਂਦੀ macroni ਵੀ। ਤੇ ਗਾਇਸ, ਸਿਸਟਰ ਨਾਲ ਵੀ ਮਿਲਾਉਂਦੀ ਹਾਂ ਆਪਣੀਆਂ ਨਾਲ ਤੇ macroni ਦਿਖਾਉਂਦੀ ਸਾਰਿਆਂ ਨਾਲ ਪਹਿਲਾਂ ਮੈਂ ਤੁਹਾਨੂੰ। ਗਾਇਸ, ਆ ਜਾਓ ਗਾਇਸ, ਦੇਖਦੇ ਹਾਂ। ਤੇ ਗਾਇਸ, ਤੜਕਾ ਤੇ macroni। ਗਾਇਸ ਦੇਖੋ macroni। ਤੇ ਗਾਇਸ, ਸਿਸਟਰ ਦੇਖੋ ਮੇਰੀ।
ਹੈਲੋ।
ਤੇ ਗਾਇਸ, ਆ ਮੇਰੀ ਰੀਅਲ ਸਿਸਟਰ ਆ, ਆ ਮੇਰੀ ਕਜ਼ਨ ਸਿਸਟਰ ਆ। ਮੈਨੂੰ ਲੱਗਦਾ ਇਹ ਕੰਮ ਕਰਕੇ ਆਈ। ਕੰਮ ਕਰਕੇ ਆਈ ਤੂੰ?
ਹਾਂ, ਕਰਕੇ ਆਈ ਹਾਂ ਮੈਂ।
ਗਾਇਸ, ਇਹ ਹੋਮਵਰਕ ਕਰ ਰਹੀ ਆ ਆਪਣਾ ਤੇ ਬ੍ਰਦਰ ਨੂੰ ਮੈਂ ਬੁਲਾਉਂਦੀ ਆ, ਉਹਦਾ ਵੀ ਇੰਨਾ ਕੁ ਰਹਿੰਦਾ ਹੁੰਦਾ, 2 ਘੰਟੇ ਲਾ ਦਿੰਦਾ। ਗਾਇਸ, ਤੇਰਾ ਕਿੰਨਾ ਕੁ ਰਹਿੰਦਾ ਕੰਮ?
ਥੋੜਾ ਜਿਹਾ ਰਹਿ ਗਿਆ।
ਤੇ ਗਾਇਸ, ਇਹਦਾ ਥੋੜਾ ਜਿਹਾ ਹੀ ਨਹੀਂ ਮੁੱਕਣਾ 2 ਘੰਟੇ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Thank you for watching, bye.